ਥਣਾਂ ਤੋਂ, ਮਤਲਬ ਕਿ ਧਾਰਾਂ ਤੋਂ ਬਿਲਕੁਲ ਸਾਫ ਸੁਥਰੀ ਆ ਜੀ, ਇੱਕ ਪੈਸੇ ਤੋਂ ਵੀ ਮਤਲਬ ਕਿ ਕੋਈ ਵੀ ਉਹ ਨਹੀਂ ਹੈਗਾ, ਕੋਈ ਭੂਰ ਛਿੱਟਾ ਕੁਛ ਵੀ।
ਬਿਲਕੁਲ ਬਿਲਕੁਲ।
ਬਿਲਕੁਲ ਸਾਫ ਹੈ। ਚੁੰਘਾ ਕੇ ਤੇ 10 ਤੋਂ 11 ਕਿੱਲੋ ਮਤਲਬ ਕਿ ਦੋ ਚੁਆਈਆਂ ਦੇ ਵਿੱਚ ਆਪਾਂ ਦੁੱਧ ਬੋਲਾ ਚੋਇਆ ਜੀ ਇਹਦਾ।
ਠੀਕ ਆ ਜੀ। ਜਾਂ 10 ਤੋਂ ਬਾਹਰ ਬਾਹਰ ਦੋ ਬੋਲਾ ਜਿਹੜਾ ਚਵਾਈ ਕੀਤੀ ਆ।
ਹਾਂਜੀ ਹਾਂਜੀ।
ਬਾਕੀ ਠੰਡੀ ਮਿੱਠੀ ਆ, ਥੋੜਾ ਜਿਹਾ ਬੱਚਾ ਅੰਦਰ ਬੰਨਿਆ, ਥੋੜਾ ਜਿਹਾ ਮੀਂਹ ਦੀ ਬਰਸਾਤ ਦਾ ਮੌਸਮ ਆ, ਮੀਂਹ ਪੈ ਰਿਹਾ ਨਾਲ ਦੀ ਨਾਲ, ਤੇ ਥੋੜਾ ਜਿਹਾ ਬੱਚਾ ਤਾਜ਼ਾ ਬਿਲਕੁਲ ਹੋਣ ਕਰਕੇ, ਠੀਕ ਹੈ ਜੀ, ਅੰਦਰ ਬੱਚਾ, ਉਹਦੇ ਕਰਕੇ ਥੋੜਾ ਜਿਹਾ ਕਿਤੇ ਨਾ ਕਿਤੇ ਕਾਹਲੀ ਪਊਗੀ ਵੀ 14 ਲੀਟਰ ਪਲੂਣ ਨੇ ਦੁੱਧ ਚਵਾਇਆ। ਇਸ ਵਾਰ ਆਪਾਂ ਚੰਗੀ ਉਮੀਦ ਕਰ ਸਕਦੇ, ਸਮਝ ਲੱਗੂਗੀ ਤੁਹਾਨੂੰ। ਬਾਕੀ ਮੇਰੇ ਭਰਾ ਬਹੁਤ ਜ਼ਿਆਦਾ ਸ਼ੌਕੀਨ, ਜਦੋਂ ਤੁਸੀਂ ਮੈਂ ਪਹਿਲਾਂ ਵੀ ਬੜੀ ਵਾਰ ਜ਼ਿਕਰ ਕੀਤਾ, ਕਈ ਵਾਰ ਆਪਾਂ ਜੇਬ ਦੇ ਵਿੱਚ ਪੈਸੇ ਪਾ ਕੇ ਤੁਰ ਪਈਏ ਤੇ ਸ਼ਾਇਦ ਉਹੋ ਜਿਹੀ ਸ਼ੈ ਨਹੀਂ ਆਪਾਂ ਨੂੰ ਲੱਭਦੀ ਇੱਥੇ ਆਉਂਦੀ। ਕਿਸਮਤ ਨਾਲ ਚਾਹੇ ਕਹ ਲਓ ਕਰਮਾਂ ਦੇ ਨਾਲ ਕਿਤੇ ਨਾ ਕਿਤੇ ਕੋਈ ਜਾਨਵਰ ਚਾਹੇ ਪਸ਼ੂ ਦੀ ਪੂਰੀ ਆ, ਜਿਵੇਂ ਕੱਲ ਦੀ ਸੂਈ ਆ ਤੇ ਕਿਸੇ ਪਾਸਿਓਂ ਕਿਸੇ ਭਰਾ ਨੂੰ ਐ ਨਹੀਂ ਲੱਗੂਗਾ ਵੀ ਸੂ ਸਵਾ ਕੇ ਥੋੜੀ ਜਿਹੀ ਕੋਈ ਤਹਿ ਜਿਹੀ ਲੱਗ ਗਈ ਜਾਂ ਠੱਪੀ ਜਿਹੀ ਗਈ ਆ, ਠੀਕ ਆ, ਕਿਉਂਕਿ ਰਾਜੀ ਆ, ਪੂਰਾ ਵਜਨ ਲੋਡ ਆ ਤੇ ਮਗਰ ਕੱਟੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਰਾਜਨ ਵੀਰੇ, ਇੱਕ ਵਾਰੀ ਫਰੰਟ ਤੋਂ ਦਿਖਾ ਦਿਓ ਭਾਜੀ ਇਹਨੂੰ।
ਮੀਂਹ ਪੈਂਦਾ ਕਰਕੇ ਬੱਚਾ ਫਿਰ ਅੰਦਰ ਬੰਨਿਆ ਜੀ।
ਹਾਂਜੀ ਹਾਂਜੀ, ਆਹ ਦੇਖੋ ਜੀ।
ਹਾਂਜੀ।
ਸੋ ਬਿਲਕੁਲ ਦੋਸਤੋ, ਤੁਸੀਂ ਫਰੰਟ ਤੋਂ ਇੱਕ ਵਾਰੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਬਹੁਤ ਖੂਬਸੂਰਤ ਫੇਸ ਕੁਆਲਿਟੀ ਆ। ਵੇਨਸ ਵੂਨਸ ਦੋਸਤੋ ਤੁਹਾਨੂੰ ਦਿਖਾ ਦਈਏ ਆਪਾਂ ਹਵਾਨੇ ਲੇਵੇ ਦੇ ਉੱਪਰ। ਇੱਕ ਥਣ ਜਿਹੜਾ ਇੱਕ ਬਹਿਣੀ ਵਾਲਾ ਜਿਹੜਾ ਅਗਲਾ ਥਣ ਆ, ਉਹ ਤੁਸੀਂ ਵੇਖੋਗੇ ਵਾਈਟ ਆ ਗਿਆ, ਹਾਫ ਵਾਈਟ ਆ। ਬਾਕੀ ਵੇਨਸ ਹਵਾਨੇ ਚੱਡੇ ਦੇ ਉੱਪਰ ਕਾਫੀ ਜ਼ਿਆਦੀਆਂ ਦਿਖਾਈ ਦੇਣਗੀਆਂ। ਸੋ ਚੰਗੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ, ਧੁੰਨ ਤੇ ਨਿਸ਼ਾਨ ਆ। ਬਾਕੀ ਪ੍ਰੋਪਰ ਥਣ ਸਾਈਜ਼ ਬਹੁਤ ਵਧੀਆ, ਮੁੱਠੀ ਥਣ ਆ, ਸਪੇਸ ਵੰਡ ਬਹੁਤ ਵਧੀਆ ਵਾਲੀ ਨੂੰ, ਹਵਾਨਾ ਭਾਂਡਾ ਬਹੁਤ ਖਬਰਦਾਰ ਆ। ਸੋ ਚੰਗੀ ਉਮੀਦ, ਚੰਗੀ ਆਸ ਕਰ ਸਕਦੇ ਆ ਆਪਾਂ ਇਹਦੀ ਹੁਣ ਸੈਕਿੰਡ ਲੈਕਟੇਸ਼ਨ ਦੇ ਵਿੱਚ। ਸੋ 16 14 ਲੀਟਰ ਦੋਸਤੋ ਪਲੂਣ ਨੇ ਦੁੱਧ ਚਵਾਇਆ, ਠੀਕ ਆ। ਬਾਕੀ ਰਾਜਨ ਵੀਰੇ, ਪਹਿਲਾਂ ਵੀ ਆਪਾਂ ਗੱਲ ਕਰਦੇ ਪਏ ਸੀ, ਫਸਟ ਹੁੰਦਾ ਵੀ ਇੱਕ ਨਸਲ ਬਰੀਡ ਹੋਵੇ ਤੁਹਾਡੇ ਕੋਲ ਤੇ ਸੈਕਿੰਡ ਨੰਬਰ ਤੇ ਸੇਵਾ ਵਾਲੇ ਪਾਸੇ ਨਹੀਂ ਖੁੰਝਣੀ ਚਾਹੀਦੀ ਹੈਗੀ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਜੇ ਆਪਾਂ ਪਹਿਲਾਂ ਹਾਂ
ਨਹੀਂ ਜੀ, ਆਪਾਂ ਚਾਹੇ ਗਾਵਾਂ ਦੀ ਗੱਲ ਕਰ ਲਈਏ, ਚਾਹੇ ਮੱਝਾਂ ਦੀ ਗੱਲ ਕਰ ਲਈਏ, ਆਪਾਂ ਤੁਹਾਨੂੰ ਪਤਾ ਕਿ ਜ਼ਿਆਦਾਤਰ ਕੋਸ਼ਿਸ਼ ਹੁੰਦੀ ਆ ਕਿ ਚੰਗਾ ਹੀ ਪਸ਼ੂ ਲੈਣ ਦੀ ਤੇ ਥੋੜਾ ਜਿਹਾ ਬਰੀਡ ਤੇ ਮਤਲਬ ਕਿ ਧਿਆਨ ਦੇਈਦਾ ਜੀ।
ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ।